ਅੱਜ ਦਾ ਜਿਹੜਾ ਮਸਲਾ ਵਾ, ਜਿਹੜਾ ਸਵਾਲ ਆ, ਉਹ ਹੈ ਕਿ ਪੰਜਾਬ ਦੀ ਕੀ ਹੋਵੇ ਦਰਿਆਈ ਪਾਣੀਆਂ ਦੇ ਉੱਤੇ ਵਿਉਂਤਬੰਦੀ। ਇਸ ਸਵਾਲ ਦਾ ਜਵਾਬ ਮੈਂ ਦੇਣ ਦੀ ਕੋਸ਼ਿਸ਼ ਕਰੂੰਗਾ, ਪਰ ਇਸ ਤੋਂ ਪਹਿਲਾਂ ਇੱਕ ਮਸਲਾ ਹੋਰ ਸਾਹਮਣੇ ਆਇਆ ਵਾ ਕਿ ਸਡਨਲੀ ਆਪਾਂ ਵੇਖਿਆ ਕਿ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੇ ਇੱਕ ਬਹੁਤ ਤਕੜਾ ਸਟੈਂਡ ਲੈ ਲਿਆ। ਇਹ ਸਟੈਂਡ ਇਹਨਾਂ ਨੇ ਦੋ ਹਜ਼ਾਰ ਸੋਲਾਂ 'ਚ, ਸਤਾਰਾਂ 'ਚ ਕਿਉਂ ਨਹੀਂ ਲਿਆ? ਇਹ ਸਟੈਂਡ ਉਹਨਾਂ ਨੇ ਦੋ ਹਜ਼ਾਰ ਬਾਈ 'ਚ ਜਾਂ ਦੋ ਹਜ਼ਾਰ ਤੇਈ 'ਚ ਜਾਂ ਦੋ ਹਜ਼ਾਰ ਚੌਵੀ 'ਚ ਕਿਉਂ ਨਹੀਂ ਲਿਆ? ਉਹਦਾ ਕਾਫੀ ਉਹਦਾ ਉਹਦਾ ਜਵਾਬ ਜਿਹੜਾ ਵਾ ਕਈ ਸਾਡੇ ਕਾਲਰਸ ਨੇ ਆਪੇ ਦੇ ਦਿੱਤਾ ਵਾ ਕਿ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਸ਼ਾਇਦ ਆਸ ਸੀਗੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਾਕੀ ਰਾਜਾਂ 'ਚ ਵੀ ਬਣ ਜੂਗੀ। ਉਦੋਂ ਆਮ ਆਦਮੀ ਪਾਰਟੀ ਹਰਿਆਣਾ 'ਚ ਵੀ ਚੋਣ ਲੜ ਰਹੀ ਸੀ, ਰਾਜਸਥਾਨ 'ਚ ਵੀ ਚੋਣ ਲੜਨਾ ਚਾਹੁੰਦੀ ਸੀ, ਗੁਜਰਾਤ, ਗੋਆ, ਹੋਰ ਵੀ ਥਾਵਾਂ ਤੇ, ਯੂਪੀ ਵਗੈਰਾ ਤੱਕ ਵੀ ਉਦੋਂ ਆਪਣੀ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਯਾਦ ਆ, ਇਹਦੀ ਇਹ ਗੱਲ ਮੈਂ ਅੱਗੇ ਵੀ ਸੁਣਾ ਚੁੱਕਾ ਵਾਂ, ਕਿਉਂਕਿ ਅੱਜ ਆਪਾਂ ਪਾਣੀਆਂ ਤੇ ਗੱਲ ਕਰ ਰਹੇ ਹਾਂ, ਮੈਂ ਦੁਬਾਰਾ ਸੁਣਾਉਣੀ ਚਾਹੁੰਦਾ। ਜਦੋਂ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੀਫੈਸਟੋ ਬਣਾ ਰਿਹਾ ਸੀ ਪਾਰਟੀ ਦਾ, ਉਦੋਂ ਅਸੀਂ ਪਾਣੀਆਂ ਦਾ ਮਸਲੇ ਦੇ ਉੱਤੇ ਮੈਨੀਫੈਸਟੋ ਦੇ ਵਿੱਚ ਬੜਾ ਕਲੀਅਰ ਲਿਖਿਆ। ਮੀਟਿੰਗ ਹੋਈ ਕਿ ਅਸੀਂ ਆਹ ਮੈਨੀਫੈਸਟੋ ਬਣਾਇਆ ਵਾ, ਪਾਣੀਆਂ ਦੇ ਉੱਤੇ ਆਪਾਂ ਤਕੜਾ ਸਟੈਂਡ ਲੈਣਾ ਵਾ। ਉਦੋਂ ਅਰਵਿੰਦ ਕੇਜਰੀਵਾਲ ਨੇ ਸਾਰੀ ਮੀਟਿੰਗ ਦੇ ਵਿੱਚ, ਉੱਥੇ ਸੁਖਪਾਲ ਖਹਿਰਾ ਵੀ ਸੀ, ਹੋਰ ਵੀ ਕੁਝ ਲੀਡਰ ਸਨ, ਉੱਥੇ ਉਹਨਾਂ ਨੇ ਕਿਹਾ ਕਿ ਇਹ ਮਸਲਾ ਜਿਹੜਾ ਵਾ ਨਾ ਪਾਣੀਆਂ ਦਾ ਮਸਲਾ, ਇਹ ਮੈਨੀਫੈਸਟੋ ਚੋਂ ਕੱਢ ਦਿਓ। ਮੈਂ ਕਿਹਾ ਜੀ, ਕਿਉਂਕਿ ਮੈਂ ਮੈਨੀਫੈਸਟੋ ਦਾ ਇੰਚਾਰਜ ਸੀ, ਮੈਂ ਕਿਹਾ ਜੀ ਇਹ ਤੇ ਮਸਲਾ ਬਹੁਤ ਇੰਪੋਰਟੈਂਟ ਆ। ਉਹਨਾਂ ਨੇ ਕਿਹਾ ਜੀ ਬਾਅਦ 'ਚ ਗੱਲ ਕਰਾਂਗੇ। ਜੋ ਬਾਅਦ 'ਚ ਅਸੀਂ ਗੱਲ ਕੀਤੀ, ਉਹਨਾਂ ਕਿਹਾ ਵੀ ਆਪਾਂ ਬਾਕੀ ਸਟੇਟਾਂ ਦੇ ਵਿੱਚ ਵੀ ਤੇ ਇਲੈਕਸ਼ਨ ਲੜਨੀ ਆ। ਅਸੀਂ ਕਿਹਾ ਜੀ ਇਲੈਕਸ਼ਨ ਤੇ ਲੜਨੀ ਹੋਊਗੀ ਤੁਸੀਂ ਹਰਿਆਣਾ, ਰਾਜਸਥਾਨ ਜਾਂ ਬਾਕੀ ਥਾਵਾਂ ਤੇ, ਪਰ ਪੰਜਾਬ ਵਾਸਤੇ ਬਹੁਤ ਜ਼ਰੂਰੀ ਆ। ਉਹਨਾਂ ਕਿਹਾ ਇਹ ਮਸਲਾ ਤੁਸੀਂ ਮੈਨੀਫੈਸਟੋ 'ਚ ਨਾ ਪਾਓ, ਵੈਸੇ ਚੁੱਕ ਲਿਓ। ਸੋ ਹੁਣ ਸਡਨਲੀ ਉਹੀ ਮਸਲਾ ਜਿਹੜਾ ਵਾ ਇਹ ਜਨਤਕ ਤੌਰ ਤੇ ਚੁੱਕਣਾ ਚਾਹ ਰਹੇ ਆ, ਚੁੱਕਿਆ ਵਾ ਅੱਜ ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਜਲਾਸ ਵੀ ਸੱਦ ਲਿਆ ਵਾ। ਇਹਦਾ ਇੱਕ ਹੋਰ ਵੀ ਕਾਰਨ ਹੈ ਕਿ ਹੁਣ ਆਮ ਆਦਮੀ ਨੂੰ ਇਹ ਵੀ ਪਤਾ ਲੱਗ ਗਿਆ ਵਾ ਕਿ ਸ਼ਾਇਦ ਆਮ ਆਦਮੀ ਪਾਰਟੀ ਨੂੰ ਪਤਾ ਲੱਗ ਗਿਆ ਵਾ ਕਿ ਹੁਣ ਹਰਿਆਣਾ ਤੇ ਰਾਜਸਥਾਨ ਜਾਂ ਬਾਕੀ ਸਟੇਟਾਂ ਦੇ ਸ਼ਾਇਦ ਗੱਲ ਬਣਨੀ ਨਹੀਂ। ਗੱਲ ਜੇ ਬਣੀ ਆ ਤੇ ਪੰਜਾਬ 'ਚ ਬਣੀ ਆ, ਹੋ ਸਕਦਾ ਦਿੱਲੀ ਦੇ ਵਿੱਚ ਦੁਬਾਰਾ ਸੱਤਾ 'ਚ ਆ ਜਾਈਏ। ਇਸ ਤੋਂ ਵੱਧ ਅਸੀਂ ਅੱਗੇ ਫੈਲਣਾ ਸਾਡੇ ਵਾਸਤੇ ਕਾਫੀ ਮੁਸ਼ਕਲ ਆ। ਸੋ ਹੁਣ ਪਹਿਲੀ ਵਾਰੀ ਪੰਜਾਬ ਵਾਸਤੇ ਵਾਕਈ ਪਾਣੀਆਂ ਦੇ ਉੱਤੇ ਇੱਕ ਸਟੈਂਡ ਲਿਆ ਵਾ ਜਾਂ ਲੱਗ ਰਿਹਾ ਵਾ ਕਿ ਸਟੈਂਡ ਲਿਆ ਵਾ। ਮਸਲਾ ਹੁਣ ਮੈਂ ਇਹਦੇ ਕਈ ਹੋਰ ਵੀ ਪਹਿਲੂ ਆ ਜਿਨ੍ਹਾਂ ਦੇ ਬਾਰੇ ਮੈਂ ਅੱਜ ਗੱਲ ਕਰਨ ਜਾ ਰਿਹਾ ਵਾਂ। ਮਸਲਾ ਸਿਰਫ ਇਹ ਜਿਹੜਾ ਪੰਤਾਲੀ ਸੌ ਕਿਊਸਿਕ ਹੋਰ ਹਰਿਆਣਾ ਨੂੰ ਪਾਣੀ ਦੇਣਾ ਉਹਦਾ ਨਹੀਂ, ਉਹ ਤੇ ਹੁਣ ਪੰਦਰਾਂ ਦਿਨ ਰਹਿ ਗਏ ਆ ਸਾਰੇ, ਉਸ ਤੋਂ ਬਾਅਦ ਅਗਲੇ ਸਾਲ ਦਾ ਕੋਟਾ ਸ਼ੁਰੂ ਹੋ ਜਾਣਾ ਵਾ ਔਰ ਇਸ ਵੇਲੇ ਬਾਰਿਸ਼ਾਂ ਵੀ ਸ਼ੁਰੂ ਹੋ ਗਈਆਂ ਵਾ। ਸ਼ਾਇਦ ਪੰਤਾਲੀ ਸੌ ਕਿਊਸਿਕ ਤੁਸੀਂ ਦੇ ਵੀ ਦਿਓ ਤੇ ਕਹੋ ਵੀ ਅਸੀਂ ਅਗਲੇ ਸਾਲ ਦੇ ਕੋਟੇ ਚੋਂ ਕੱਟ ਲਾਂਗੇ, ਤੇ ਸ਼ਾਇਦ ਇਸ ਵੇਲੇ ਇਸ ਸਟੇਜ ਦੇ ਵਿੱਚ ਪੰਜਾਬ ਨੂੰ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਆਪਾਂ ਵੇਖਿਆ ਕਿ ਬਾਰਿਸ਼ਾਂ ਸ਼ੁਰੂ ਹੋ ਗਈਆਂ। ਲੇਕਿਨ ਮਸਲਾ ਜਿਹੜਾ ਵਾ ਉਹ ਬਹੁਤ ਜ਼ਿਆਦਾ ਗੰਭੀਰ ਆ। ਇਹਦੇ ਹੋਰ ਬਹੁਤ ਸਾਰੇ ਪਹਿਲੂ ਵਾ ਜਿਨ੍ਹਾਂ ਦੇ ਵਿੱਚ ਜਿਹੜੇ ਅੱਜ ਵਿਧਾਨ ਸਭਾ ਦੇ ਸਪੈਸ਼ਲ ਇਜਲਾਸ ਦੇ ਵਿੱਚ ਨਿਕਲ ਕੇ ਆਏ ਆ। ਪਹਿਲੋਂ ਵੀ ਇਹਨਾਂ ਦੇ ਬਾਰੇ ਚਰਚਾ ਹੁੰਦੀ ਰਹੀ ਆ, ਲੇਖ ਵੀ ਲਿਖੇ ਗਏ ਨੇ, ਲੇਕਿਨ ਉਹਨਾਂ ਦੇ ਉੱਤੇ ਕਿਸੇ ਨੇ ਸਟੈਂਡ ਨਹੀਂ ਲਿਆ। ਹੁਣ ਦੇਖਣਾ ਇਹ ਹੋਊਗਾ ਕਿ ਹੁਣ ਦੀ ਮੌਜੂਦਾ ਸਰਕਾਰ ਸਟੈਂਡ ਲੈਂਦੀ ਕਿ ਨਹੀਂ ਲੈਂਦੀ। ਜਦੋਂ ਇਹ ਸਟੈਂਡ ਲਊਗੀ ਤੇ ਬਾਕੀ ਪਾਰਟੀਆਂ ਵਾਕਈ ਇਸ ਪਾਰਟੀ ਦੇ ਨਾਲ ਖੜੀਆਂ ਰਹਿਣਗੀਆਂ, ਇਹ ਵੱਡਾ ਮਸਲਾ। ਹੁਣ ਡੈਮ ਸੇਫਟੀ ਐਕਟ ਹੈ ਜਿਹੜਾ, ਮੈਂ ਉਦੋਂ ਵਿਧਾਨ ਸਭਾ ਦਾ ਮੈਂਬਰ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਡੈਮ ਸੇਫਟੀ ਐਕਟ ਪਾਸ ਹੋਇਆ, ਇਹਦੇ ਤੇ ਵਿਚਾਰ ਹੋਇਆ, ਲੇਕਿਨ ਉਦੋਂ ਉਹ ਸਟੈਂਡ ਨਹੀਂ ਲਿਆ ਗਿਆ। ਉਦੋਂ ਕਾਂਗਰਸ ਸਰਕਾਰ ਸੀ, ਉਦੋਂ ਕਾਂਗਰਸ ਸਰਕਾਰ ਨੇ ਉਹ ਸਟੈਂਡ ਨਹੀਂ ਲਿਆ ਜਿਹੋ ਜਿਹਾ ਲੈਣਾ ਚਾਹੀਦਾ ਸੀ। ਵਿਧਾਨ ਸਭਾ ਦੇ ਵਿੱਚ ਮਤਾ ਪਾਸ ਹੋਣਾ ਚਾਹੀਦਾ ਸੀ, ਉਸ ਤੋਂ ਬਾਅਦ ਸੁਪਰੀਮ ਕੋਰਟ ਜਾਣਾ ਚਾਹੀਦਾ ਸੀ। ਔਰ ਸਿਰਫ ਇਹੋ ਹੀ ਨਹੀਂ, ਜਿੰਨੀਆਂ ਸਟੇਟਾਂ ਵਾ ਜਿਹੜੀਆਂ ਰਾਈਪੇਰੀਅਨ ਸਟੇਟਸ ਆ, ਹੁਣ ਆਪਾਂ ਵੇਖਿਆ ਵੀ ਨਰਮਦਾ ਜਿਹੜੀ ਆ ਉਹਦੇ ਚ ਮੱਧ ਪ੍ਰਦੇਸ਼ ਰਾਈਪੇਰੀਅਨ ਸਟੇਟ ਆ। ਰਾਜਸਥਾਨ ਨੇ ਪਾਣੀ ਮੰਗਿਆ ਸੀ ਮੱਧ ਪ੍ਰਦੇਸ਼ ਤੋਂ, ਲੇਕਿਨ ਟ੍ਰਿਬਿਊਨਲ ਨੇ ਕਹਿਤਾ ਜੀ ਰਾਜਸਥਾਨ ਰਾਈਪੇਰੀਅਨ ਨਹੀਂ, ਸੋ ਉਹਨਾਂ ਨੂੰ ਨਰਮਦਾ ਦਾ ਪਾਣੀ ਨਹੀਂ ਮਿਲ ਸਕਦਾ। ਸੋ ਜਦੋਂ ਡੈਮ ਸੇਫਟੀ ਐਕਟ ਬਣਿਆ ਸੀ, ਪੰਜਾਬ ਸਰਕਾਰ ਨੂੰ ਸਾਰੀਆਂ ਰਾਈਪੇਰੀਅਨ ਸਟੇਟਸ ਨਾਲ ਗੱਲਬਾਤ ਕਰਨੀ ਚਾਹੀਦੀ ਸੀ। ਅਸਾਮ ਦੇ ਨਾਲ ਜਿੱਥੋਂ ਬ੍ਰਹਮਪੁੱਤਰਾ ਲੰਘਦੀ ਆ, ਉੱਤਰਾਖੰਡ ਜਿੱਥੋਂ ਗੰਗਾ ਲੰਘਦੀ ਆ, ਯਮੁਨਾ ਲੰਘਦੀ ਆ, ਕ੍ਰਿਸ਼ਨਾ, ਮਹਾਰਾਸ਼ਟਰਾ, ਕਰਨਾਟਕਾ ਔਰ ਹੋਰ ਵੀ ਜਿਹੜੀਆਂ ਰਾਈਪੇਰੀਅਨ ਸਟੇਟ ਨੇ, ਖਾਸ ਕਰਕੇ ਉਹਨਾਂ ਸਟੇਟਾਂ ਦੇ ਨਾਲ ਜ਼ਰੂਰ ਗੱਲਬਾਤ ਕਰਨੀ ਚਾਹੀਦੀ ਸੀ ਜਦੋਂ ਡੈਮ ਸੇਫਟੀ ਐਕਟ ਬਣਿਆ ਵਾ, ਕਿਉਂਕਿ ਡੈਮ ਸੇਫਟੀ ਐਕਟ ਦੇ ਵਿੱਚ ਕੰਟਰੋਲ ਸੈਂਟਰ ਕੋਲ ਚਲਾ ਗਿਆ, ਸੈਂਟਰ ਕੰਟਰੋਲ ਕਰ ਸਕਦਾ ਜੇ ਕਰਨਾ ਚਾਹਵੇ। ਉਦੋਂ ਤੇਹਰੀ ਡੈਮ ਜਿਹੜਾ ਵਾ ਇਹ ਉੱਤਰਾਖੰਡ ਦੇ ਵਿੱਚ ਬਣਿਆ ਵਾ। ਇਹਨਾਂ ਸਟੇਟਾਂ ਦੇ ਨਾਲ ਸਾਨੂੰ ਗੱਲ ਕਰਨੀ ਚਾਹੀਦੀ ਸੀ ਔਰ ਉਹਦਾ ਇੱਕ ਰੀਜ਼ਨ ਹੈ ਕਿਉਂ ਗੱਲ ਕਰਨੀ ਚਾਹੀਦੀ ਸੀ, ਉਹ ਮੈਂ ਉਹਦੇ ਬਾਰੇ ਹੁਣੇ ਦੱਸਦਾ ਵਾਂ। ਮਸਲੇ ਦੀ ਇੱਕ ਹੋਰ ਜੜ ਜਿਹੜੀ ਆ ਉਹ ਹੈ ਪੰਜਾਬ ਰੀਆਰਗੇਨਾਈਜੇਸ਼ਨ ਐਕਟ, ਜਿਹੜਾ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਮਸਲਾ ਚੁੱਕਿਆ, ਕਈ ਲੀਡਰਾਂ ਨੇ ਇਹਦੇ ਬਾਰੇ ਗੱਲ ਕੀਤੀ, ਜਿਹੜੀ ਧਾਰਾ ਸੈਕਸ਼ਨ ਅਠੱਤਰ, ਉਣਾਸੀ, ਅੱਸੀ, ਅਠੱਤਰ, ਉਣਾਸੀ, ਅੱਸੀ, ਇਹ ਜਿਹੜੀ ਧਾਰਾ ਵਾ, ਸਰਦਾਰ ਪ੍ਰੀਤਮ ਸਿੰਘ ਕੁਮੇਂਦਾ ਜਿਹੜੇ ਪਾਣੀ ਦੇ ਐਕਸਪਰਟ ਸਨ, ਮੇਰੇ ਦੋਸਤ ਵੀ ਸਨ, ਦੋ ਸਾਲ ਪਹਿਲਾਂ ਉਹ ਗੁਜ਼ਰ ਗਏ, ਉਹਨਾਂ ਨੇ ਇਹਦੇ ਤੇ ਬਹੁਤ ਕੰਮ ਕੀਤਾ ਔਰ ਉਹਨਾਂ ਨੇ ਘੋਖ ਕਰਕੇ ਰਿਸਰਚ ਕੱਢੀ ਔਰ ਉਹਨਾਂ ਕਿਹਾ ਕਿ ਇਹ ਜਿਹੜੀ ਆਂਧਰਾ ਸਟੇਟ ਐਕਟ ਹੈ ਉੱਨੀ ਸੌ ਤਰਵੰਜਾ ਦੀ ਐਕਟ, ਜਦੋਂ ਤੁੰਗਭਦਰਾ ਪ੍ਰੋਜੈਕਟ ਬਣਿਆ ਉਸ ਸਟੇਟ ਦੇ ਵਿੱਚ, ਦੋ ਤਿੰਨ ਸਟੇਟਾਂ ਦਾ ਪ੍ਰੋਜੈਕਟ ਸੀ, ਉਹਦੀ ਜਿਹੜੀ ਸੈਕਸ਼ਨ ਛਿਆਹਠ ਸੀ ਉਹਨੂੰ ਹੂਬਹੂ ਸੈਕਸ਼ਨ ਅਠੱਤਰ ਬਣਾ ਕੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਲੈ ਆਂਦਾ। ਹਾਲਾਂਕਿ ਤੁੰਗਭਦਰਾ ਪ੍ਰੋਜੈਕਟ ਦੇ ਹਾਲਾਤ ਹੋਰ ਸਨ ਔਰ ਭਾਖੜਾ ਨੰਗਲ ਡੈਮ ਦੇ ਹਾਲਾਤ ਹੋਰ ਸਨ, ਸਾਡੀਆਂ ਦਰਿਆਵਾਂ ਦੇ ਮਸਲੇ ਹੋਰ ਸੀ, ਉੱਥੋਂ ਦੇ ਦਰਿਆਵਾਂ ਦੇ ਮਸਲੇ ਹੋਰ ਸਨ। ਉੱਥੇ ਮੋਰ ਦੈਨ ਵਨ ਸਟੇਟ ਜਿਹੜੀ ਸੀ ਉਹ ਰਾਈਪੇਰੀਅਨ ਸੀ, ਇੱਥੇ ਸਿਰਫ ਪੰਜਾਬ ਰਾਈਪੇਰੀਅਨ ਸਟੇਟਸ ਰਹਿ ਗਈ ਸੀ। ਸੋ ਉਹ ਅਠੱਤਰ ਨੂੰ ਉਸ ਵੇਲੇ ਦੀ ਅਕਾਲੀ ਸਰਕਾਰ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ। ਚੰਗੀ ਗੱਲ ਸੀ ਉਹਨਾਂ ਨੇ ਇਹਨੂੰ ਚੈਲੰਜ ਕੀਤਾ, ਹਾਲਾਂਕਿ ਉਹਨਾਂ ਦਾ ਐਸ ਵਾਈ ਐਲ ਦੇ ਉੱਤੇ ਜਿਹੜਾ ਰੋਲ ਸੀ ਉਹ ਸਹੀ ਨਹੀਂ ਸੀ, ਲੇਕਿਨ ਅਠੱਤਰ ਐਕਟ ਨੂੰ ਜਦੋਂ ਚੈਲੰਜ ਕੀਤਾ ਉਹ ਇੱਕ ਚੰਗਾ ਕਦਮ ਸੀ ਉਹਨਾਂ ਦਾ। ਲੇਕਿਨ ਬਾਅਦ ਦੇ ਵਿੱਚ ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਕਾਂਗਰਸੀ ਸਰਕਾਰ ਦੇ ਉੱਤੇ ਪ੍ਰੈਸ਼ਰ ਪਾ ਕੇ ਸੁਪਰੀਮ ਕੋਰਟ ਤੋਂ ਕੇਸ ਵਾਪਸ ਲਿਆ, ਉੱਨੀ ਸੌ ਇਕਿਆਸੀ ਦੀ ਐਗਰੀਮੈਂਟ ਕੀਤੀ ਔਰ ਐਸ ਵਾਈ ਐਲ ਬਣਾਉਣ ਦਾ ਫੈਸਲਾ ਕੀਤਾ।
ਔਰ ਉਹਦੇ ਬਾਰੇ ਅੱਜ ਭਗਵੰਤ ਮਾਨ ਨੇ ਜ਼ਿਕਰ ਵੀ ਕੀਤਾ ਵਾ। ਔਰ ਉਸ ਵੇਲੇ ਅਮਰਿੰਦਰ ਸਿੰਘ ਨੇ ਜਿਹੜੀ ਐਡ ਦਿੱਤੀ ਸੀ ਵੀ ਇੱਥੇ ਟੱਕ ਲੱਗਣਾ ਵਾ, ਉਹ ਅਮਰਿੰਦਰ ਸਿੰਘ ਵੱਲੋਂ ਐਡ ਸੀਗੀ, ਇਸ਼ਤਿਹਾਰ ਸੀਗਾ। ਉਸ ਵੇਲੇ ਉਹ ਮੈਂਬਰ ਪਾਰਲੀਮੈਂਟ ਸਨ। ਔਰ ਸਿਰਫ ਇਹੋ ਹੀ ਨਹੀਂ, ਜਦੋਂ ਇਹ ਉੱਨੀ ਸੌ ਇਕਿਆਸੀ ਦੀ ਐਗਰੀਮੈਂਟ ਹੋਈ ਆ ਤੇ ਪੰਜਾਬ ਸਰਕਾਰ, ਦਰਬਾਰਾ ਸਿੰਘ ਸਰਕਾਰ, ਕਾਂਗਰਸ ਸਰਕਾਰ ਨੇ ਉਦੋਂ ਵਾਈਟ ਪੇਪਰ ਜਾਰੀ ਕੀਤਾ ਕਿ ਆ ਵੀ ਵੇਖੋ ਅਸੀਂ ਕੀ ਕਮਾਲ ਕਰਤਾ, ਤੇ issued a white paper to appreciate, hail the agreement. ਉਹੀ ਐਗਰੀਮੈਂਟ ਜੋ ਸਾਡੇ ਅੱਜ ਗਲ ਦੀ ਹੱਡੀ ਬਣਿਆ ਹੋਇਆ ਵਾ। ਇਹ ਇਹਨਾਂ ਸਟੇਟਾਂ ਦਾ ਰੋਲ ਰਿਹਾ। ਪ੍ਰਕਾਸ਼ ਸਿੰਘ ਬਾਦਲ ਨੇ ਠੀਕ ਆ ਉੱਨੀ ਸੌ ਸੈਕਸ਼ਨ ਅਠੱਤਰ ਨੂੰ ਚੈਲੰਜ ਕੀਤਾ ਸੀ, ਪਰ ਐਸਵਾਈਐਲ ਦੇ ਉੱਤੇ ਉਹਨਾਂ ਵੀ ਹਰਿਆਣਾ ਨਾਲ ਸਮਝੌਤਾ ਕੀਤਾ। ਹਰਿਆਣੇ ਦੇ ਉਦੋਂ ਉਹਨਾਂ ਦੇ ਦੋਸਤ ਦੇਵੀ ਲਾਲ ਤੋਂ ਉਹਨਾਂ ਨੇ ਪੈਸਾ ਐਕਸੈਪਟ ਕੀਤਾ, ਜਾਂ ਜਿਹੜਾ ਵੀ ਉਦੋਂ ਮੁੱਖ ਮੰਤਰੀ ਸਨ। ਸੋ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਇੱਕ ਪਵਾੜੇ ਦੀ ਜੜ੍ਹ ਆ। ਔਰ ਸਿਰਫ ਇਹੋ ਹੀ ਨਹੀਂ, ਇਸ ਤੋਂ ਬਾਅਦ ਜਦੋਂ ਪੰਜਾਬ ਅਕੋਰਡ ਸਾਈਨ ਹੋਇਆ ਉੱਨੀ ਸੌ ਪਚਾਸੀ ਦੇ ਵਿੱਚ, ਬਰਨਾਲਾ ਸਰਕਾਰ, ਸੰਤ ਲੌਂਗੋਵਾਲ ਤੇ ਸੁਰਜੀਤ ਸਿੰਘ ਬਰਨਾਲਾ ਨੇ ਅਕੋਰਡ ਸਾਈਨ ਕੀਤਾ, ਉਹਦੇ ਚ ਅਸੀਂ ਐਸਵਾਈਐਲ ਬਣਾਉਣ ਨੂੰ ਮੰਨੇ। ਸੋ ਜੋ ਉੱਨੀ ਸੌ ਛਿਹੱਤਰ ਔਰ ਉੱਨੀ ਸੌ ਇਕਿਆਸੀ 'ਚ ਗਲਤੀ ਹੋਈ ਸੀ, ਉਹਨੂੰ ਅਸੀਂ ਉੱਨੀ ਸੌ ਪਚਾਸੀ ਦੇ ਪੰਜਾਬ ਅਕੋਰਡ ਦੇ ਵਿੱਚ ਉਹਨੂੰ ਅਸੀਂ ਜਸਟੀਫਾਈ ਕਰਤਾ, ਉਹਦੇ ਤੇ ਮੋਹਰ ਲਾਤੀ ਅਸੀਂ। ਸੋ ਗਲਤੀਆਂ ਸਾਰੀਆਂ ਪਾਰਟੀਆਂ ਵੱਲੋਂ ਹੋਈਆਂ ਹੋਈਆਂ ਵਾ, ਪਰ ਸਭ ਤੋਂ ਵੱਡੀ ਗਲਤੀ ਜਿਹੜੀ ਸੀਗੀ ਉਹ ਸੀਗੀ ਉੱਨੀ ਸੌ ਪਚਵੰਜਾ ਦੀ ਐਗਰੀਮੈਂਟ। ਉਦੋਂ ਇੰਡਸ ਵਾਟਰ ਟ੍ਰੀਟੀ ਸਾਈਨ ਹੋਣੀ ਸੀ, ਉਹਦੀ ਗੱਲਬਾਤ ਚੱਲ ਰਹੀ ਸੀ। ਇੰਡਸ ਵਾਟਰ ਟ੍ਰੀਟੀ ਬਾਅਦ ਦੇ ਵਿੱਚ ਉੱਨੀ ਸੌ ਸੱਠ ਚ ਵਿੱਚ ਸਾਈਨ ਹੋਈ ਹੈ, ਲੇਕਿਨ ਉੱਨੀ ਸੌ ਪਚਵੰਜਾ ਦੇ ਵਿੱਚ ਇਹ ਕਹਿ ਕੇ ਵੀ ਸਾਡਾ ਪਾਣੀ, ਸਾਡੇ ਪਾਣੀ ਦੀ ਵਰਤੋਂ ਸਾਡੇ ਹੋ ਰਹੀ ਆ, ਪਾਣੀ ਦੀ ਸਾਨੂੰ ਲੋੜ ਆ, ਤਾਂ ਕਿ ਪਾਕਿਸਤਾਨ ਨੂੰ ਹੋਰ ਪਾਣੀ ਨਾ ਜਾਵੇ, ਉਦੋਂ ਉੱਨੀ ਸੌ ਪਚਵੰਜਾ ਦੀ ਐਗਰੀਮੈਂਟ ਜਿਹੜੀ ਆ, ਮੀਟਿੰਗ ਸੱਦੀ ਗਈ, ਇੱਕ ਮਿਨਿਸਟਰੀਅਲ ਕਾਨਫਰੰਸ ਸੱਦੀ ਗਈ। ਪੰਡਿਤ ਜਵਾਹਰ ਲਾਲ ਨਹਿਰੂ ਉਦੋਂ ਮੁੱਖ ਮੰਤਰੀ ਸਨ, ਉਹਨਾਂ ਨੇ ਉਸ ਮੀਟਿੰਗ ਨੂੰ ਪ੍ਰੈਜ਼ਾਈਡ ਓਵਰ ਕੀਤਾ ਔਰ ਸਾਰੇ ਮੁੱਖ ਮੰਤਰੀ ਉੱਥੇ ਹਾਜ਼ਰ ਸਨ, ਪੰਜਾਬ ਦਾ, ਪੈਪਸੂ ਦਾ, ਹਰਿਆਣੇ ਦਾ, ਹਰਿਆਣਾ ਤੇ ਉਦੋਂ ਬਣਿਆ ਨਹੀਂ ਸੀਗਾ, ਪੰਜਾਬ ਦਾ, ਪੈਪਸੂ ਦਾ ਤੇ ਰਾਜਸਥਾਨ ਦਾ ਤੇ ਜੇ ਐਂਡ ਕੇ ਦਾ। ਔਰ ਉਸ ਮੀਟਿੰਗ ਦੇ ਵਿੱਚ ਟੋਟਲ ਵਾਟਰ ਉਦੋਂ ਫੈਸਲਾ ਹੋਇਆ ਵੀ ਪਾਣੀ ਜਿਹੜਾ ਆਪਣੇ ਕੋਲ ਹੈ ਪੰਦਰਾਂ ਪੁਆਇੰਟ ਪਚਾਸੀ ਐਮ ਏ ਐਫ ਆ, ਉਹਦੇ ਚੋਂ ਪੰਜਾਬ ਨੂੰ ਮਿਲੂਗਾ ਪੰਜ ਪੁਆਇੰਟ ਨੱਬੇ ਐਮ ਏ ਐਫ, ਪੈਪਸੂ ਨੂੰ ਮਿਲੂਗਾ ਇੱਕ ਪੁਆਇੰਟ ਤੀਹ, ਇਕੱਠਾ ਮਿਲਾ ਲਓ ਦੋਵੇਂ ਇਕੱਠੇ ਹੀ, ਪੰਜਾਬ ਦਾ ਹਿੱਸਾ ਬਾਅਦ 'ਚ ਪੈਪਸੂ ਬਣ ਗਿਆ। ਰਾਜਸਥਾਨ ਨੂੰ ਉਦੋਂ ਅੱਠ ਮਿਲੀਅਨ ਏਕੜ ਫੀਟ ਪਾਣੀ ਦੇਣ ਦਾ ਫੈਸਲਾ ਕੀਤਾ, ਜੇ ਐਂਡ ਕੇ ਨੂੰ ਪੁਆਇੰਟ ਛੇ ਪੰਜ, ਥੋੜ੍ਹਾ ਜਿਹਾ ਪੀਣ ਵਾਸਤੇ ਪਾਣੀ ਹੈ, ਥੋੜ੍ਹਾ ਜਿਹਾ ਵਰਤਣ ਵਾਸਤੇ ਪਾਣੀ, ਹਿਲੀ ਸਟੇਟ ਹੈ, ਬਹੁਤਾ ਪਾਣੀ ਦੀ ਉਹਨਾਂ ਨੂੰ ਲੋੜ ਨਹੀਂ। ਕਹਿਣ ਦਾ ਭਾਵ ਇਹ ਆ ਵੀ ਉੱਨੀ ਸੌ ਪਚਵੰਜਾ ਦੀ ਐਗਰੀਮੈਂਟ ਦੇ ਵਿੱਚ ਪੰਜਾਬ ਨਾਲੋਂ ਵੱਧ ਪਾਣੀ ਰਾਜਸਥਾਨ ਨੂੰ ਦਿੱਤਾ ਗਿਆ ਜਾਂ ਦੇਣ ਦਾ ਫੈਸਲਾ ਕੀਤਾ ਗਿਆ, ਅੱਠ ਮਿਲੀਅਨ ਏਕੜ ਫੀਟ, ਤੇ ਪੰਜਾਬ ਨੂੰ ਟੋਟਲ ਮਿਲਿਆ ਸਾਢੇ ਸੱਤ ਮਿਲੀਅਨ ਏਕੜ ਫੀਟ।
ਹਾਲਾਂਕਿ ਰਾਜਸਥਾਨ ਦਾ ਕੋਈ ਲੈਣਾ ਦੇਣਾ ਨਹੀਂ ਗਿਆ, ਰਾਈਪੇਰੀਅਨ ਸਟੇਟ ਨਹੀਂ ਗੀ, ਕੋਈ ਦਰਿਆ ਉੱਥੇ ਪਹੁੰਚਦਾ ਨਹੀਂ ਗਾ। ਘੱਗਰ ਜ਼ਰੂਰ ਜਾਂਦਾ, ਪਰ ਘੱਗਰ ਇੰਡਸ ਵਾਟਰ ਦਾ, ਇੰਡਸ ਰਿਵਰ ਬੇਸਨ ਦਾ ਹਿੱਸਾ ਨਹੀਂ। ਸੋ ਇਹ ਵੀ ਇੱਕ ਜਿਹੜੀ ਉੱਨੀ ਸੌ ਪਚਵੰਜਾ ਦੀ ਐਗਰੀਮੈਂਟ ਹੈ, ਸਭ ਤੋਂ ਵੱਡਾ ਧੱਕਾ ਉਹਦੇ ਨਾਲ ਹੋਇਆ, ਉਸ ਵੇਲੇ ਹੋਇਆ ਪੰਜਾਬ ਦੇ ਨਾਲ। ਉਹ ਤੋਂ ਬਾਅਦ ਫਿਰ ਬਾਅਦ ਪੰਜਾਬ ਦੀ ਵੰਡ ਹੋਈ, ਉਦੋਂ ਜੁਆਇੰਟ ਪੰਜਾਬ ਸੀ ਪੰਜਾਬ ਤੇ ਹਰਿਆਣਾ, ਉਦੋਂ ਇਹ ਧੱਕਾ ਪੰਜਾਬ ਤੇ ਹਰਿਆਣਾ ਦੋਵਾਂ ਨਾਲ ਹੋਇਆ। ਹੁਣ ਐਂਡ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸਪੈਸ਼ਲ ਸੈਸ਼ਨ ਸੱਦ ਲਿਆ, ਲੇਕਿਨ ਸਿਰਫ ਸਪੈਸ਼ਲ ਸੈਸ਼ਨ ਦੇ ਵਿੱਚ ਇੱਕ ਮਤਾ ਪਾਸ ਕਰਨਾ ਗੱਲ ਨਹੀਂ ਬਣਨੀ, ਤਿੰਨ ਚਾਰ ਚੀਜ਼ਾਂ ਕਰਨ ਦੀ ਲੋੜ ਆ। ਨਹੀਂ ਤੇ ਉਹੀ ਗੱਲ ਹੋਣੀ ਹੈ ਜਿਵੇਂ ਦੋ ਹਜ਼ਾਰ ਚਾਰ ਦੇ ਵਿੱਚ ਪੰਜਾਬ ਵਾਟਰ ਟਰਮੀਨੇਸ਼ਨ ਐਕਟ ਅਮਰਿੰਦਰ ਸਿੰਘ ਨੇ ਲਿਆਂਦਾ, ਉਹਨੂੰ ਕੇਂਦਰ ਸਰਕਾਰ ਨੇ ਚੈਲੰਜ ਕਰਤਾ, ਮਸਲਾ ਉੱਥੇ ਦਾ ਉੱਥੇ ਹੀ ਅਟਕ ਗਿਆ। ਤੁਸੀਂ ਮਤਾ ਪਾਸ ਕੀਤਾ, ਕੋਈ ਮਤਾ ਮੰਨੂਗਾ ਨਹੀਂ ਮੰਨੂਗਾ, ਕੇਂਦਰ ਸਰਕਾਰ ਕੋਲ ਕੰਟਰੋਲ ਆ, ਉਹ ਆਪਣਾ ਬੰਦੇ ਉੱਥੇ ਲਾ ਕੇ, ਤੁਸੀਂ ਪੰਜਾਬ ਪੁਲਿਸ ਲਾਈ, ਉਹ ਆਰਮੀ ਲਾ ਕੇ ਪਾਣੀ ਰਿਲੀਜ਼ ਕਰਾ ਕੇ ਲੈ ਜਾਣਗੇ, ਜਾਂ ਜਦੋਂ ਲੋੜ ਪਊਗੀ ਪਾਣੀ ਰਿਲੀਜ਼ ਕਰਾ ਲਿਆ ਕਰਨਗੇ ਅਦਾਰੇ ਤੋਂ। ਸੋ ਪਹਿਲੀ ਗੱਲ ਤੇ ਇਹ ਆ ਕਿ ਜਿਹੜਾ ਉੱਨੀ ਸੌ ਪਚਵੰਜਾ ਦੀ ਐਗਰੀਮੈਂਟ ਆ, ਉਹਨੂੰ ਉਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਹੈ, ਉਹਦਾ ਰਿਵਿਊ ਸਾਨੂੰ ਮੰਗਣਾ ਚਾਹੀਦਾ। ਜੇ ਉੱਨੀ ਸੌ ਸੱਠ ਦੀ ਇੰਡਸ ਵਾਟਰ ਟ੍ਰੀਟੀ ਨੂੰ ਸਸਪੈਂਡ ਕੀਤਾ ਜਾ ਸਕਦਾ ਤੇ ਉੱਨੀ ਸੌ ਪਚਵੰਜਾ ਦਾ ਜਿਹੜਾ ਵਾਟਰ ਐਗਰੀਮੈਂਟ ਹੈ ਉਹਨੂੰ ਵੀ ਸਸਪੈਂਡ ਕੀਤਾ ਜਾ ਸਕਦਾ ਵਾ। ਦੂਸਰਾ, ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਅਠੱਤਰ, ਉਨਾਸੀ, ਅੱਸੀ, ਇਹਨਾਂ ਨੂੰ ਚੈਲੰਜ ਕਰਨ ਦੀ ਲੋੜ ਆ ਔਰ ਤਕੜੇ ਤੋਂ ਤਕੜੇ ਵਕੀਲ ਕੀਤੇ ਜਾਣ। ਰਾਈਪੇਰੀਅਨ ਪ੍ਰਿੰਸੀਪਲ ਦੇ ਤਹਿਤ ਕਿਹਾ ਜਾਵੇ ਵੀ ਸਭ ਤੋਂ ਪਹਿਲਾ ਹੱਕ ਜਿਹੜਾ ਵਾ ਲੋਅਰ ਰਾਈਪੇਰੀਅਨ ਸਟੇਟ ਪੰਜਾਬ ਆ, ਉਹਨਾਂ ਦਾ ਬਣਦਾ ਵਾ। ਹਰਿਆਣਾ ਨੂੰ ਕੁਝ ਨਾ ਕੁਝ ਅਸੀਂ ਜ਼ਰੂਰ ਅਕੋਮੋਡੇਟ ਕਰਨਾ ਚਾਹੀਦਾ, ਕਿਉਂਕਿ ਹਰਿਆਣਾ ਪੰਜਾਬ ਦਾ ਹਿੱਸਾ ਸੀ ਉਸ ਵੇਲੇ। ਸੋ ਤਕੜੇ ਤੋਂ ਤਕੜੇ ਵਕੀਲ ਕਰਕੇ ਸੁਪਰੀਮ ਕੋਰਟ ਦੇ ਵਿੱਚ ਉੱਨੀ ਸੌ ਪਚਵੰਜਾ ਐਗਰੀਮੈਂਟ ਦਾ ਰਿਵਿਊ ਮੰਗੀਏ, ਰੀਆਰਗੇਨਾਈਜੇਸ਼ਨ ਐਕਟ ਦਾ ਰਿਵਿਊ ਮੰਗੀਏ, ਡੈਮ ਸੇਫਟੀ ਐਕਟ ਜਿਹੜਾ ਵਾ ਉਹਨੂੰ ਚੈਲੰਜ ਕਰੀਏ। ਔਰ ਉਹਦੇ 'ਚ ਸਾਡੇ ਕੋਲ ਇੱਕ ਬਹੁਤ ਕਲੀਅਰ, ਸਾਡੇ ਕੋਲ ਇੱਕ ਬੜਾ ਸਟਰੋਂਗ ਪੁਆਇੰਟ ਹੈ ਕਿ ਜਦੋਂ ਜਿਹੜੀ ਸਟੇਟ ਦੇ ਵਿੱਚ ਡੈਮ ਹੁੰਦਾ ਵਾ, ਤੇਰੀ ਡੈਮ ਉੱਤਰਾਖੰਡ ਜਾਂ ਯੂਪੀ ਦੇ ਵਿੱਚ ਆ, ਪੰਜਾਬ ਦੇ ਵਿੱਚ ਭਾਖੜਾ ਡੈਮ ਆ, ਜਦੋਂ ਪਾਣੀ ਵੱਧ ਆ ਜਾਂਦਾ ਵਾ, ਡੈਮ ਦੇ ਗੇਟ ਖੋਲ੍ਹਣੇ ਪੈਂਦੇ ਆ, ਉਹ ਨੁਕਸਾਨ ਕਿਹਨੂੰ ਹੁੰਦਾ ਵਾ? ਹੜ੍ਹ ਕਿੱਥੇ ਆਉਂਦੇ ਆ? ਉਹ ਸਟੇਟ ਦੇ ਵਿੱਚ ਜਿੱਥੇ ਡੈਮ ਆ। ਡੈਮ ਭਾਖੜਾ ਡੈਮ ਕਿੱਥੇ ਆ? ਪੰਜਾਬ ਦੇ ਵਿੱਚ। ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਪਾਣੀ ਵੱਧ ਆ ਗਿਆ ਸੀ ਤੇ ਹੜ੍ਹ ਆਏ ਸੀ, ਅੱਧਾ ਪੰਜਾਬ, ਅੱਧਾ ਦਾ ਪੌਣਾ ਪੰਜਾਬ ਰੁੜ ਗਿਆ ਸੀ ਉਦੋਂ, ਔਰ ਕਿਸੇ ਨੇ ਇਨਕੁਆਇਰੀ ਨਹੀਂ ਕੀਤੀ। ਲੋਕਾਂ ਨੇ ਉਦੋਂ ਕਹਿੰਦੇ ਰਹੇ ਲੋਕ ਵੀ ਇਹ ਸ਼ਾਇਦ ਜਾਣ ਕੇ ਡੈਮ ਖੋਲ੍ਹੇ ਆ, ਕਿਉਂਕਿ ਪੰਜਾਬ ਦੇ ਵਿੱਚ ਅੱਤਵਾਦ ਸੀ, ਪੰਜਾਬ ਨੂੰ ਸਜ਼ਾ ਦੇਣੀ ਸੀ। ਮੈਨੂੰ ਯਾਦ ਹੈ ਰਾਜੀਵ ਗਾਂਧੀ ਚੰਡੀਗੜ੍ਹ ਆਏ, ਪ੍ਰੈਸ ਕਾਨਫਰੰਸ ਕੀਤੀ। ਮੈਂ ਉਦੋਂ ਪ੍ਰੈਸ ਰਿਪੋਰਟਰ ਸੀ, ਮੈਂ ਉਦੋਂ ਇੰਡੀਆ ਟੁਡੇ ਜਾਂ ਸੰਡੇ ਅਬਜ਼ਰਵਰ ਲਈ ਕੰਮ ਕਰਦਾ ਸੀ। ਉੱਨੀ ਸੌ ਅਠਾਸੀ ਦੀ ਬਾਅਦ ਦੀ ਗੱਲ ਹੈ, ਸੰਡੇ ਅਬਜ਼ਰਵਰ 'ਚ ਕੰਮ ਕਰਦਾ ਸੀ। ਮੈਂ ਉਹਨਾਂ ਨੂੰ, ਰਾਜੀਵ ਗਾਂਧੀ ਨੂੰ ਸਵਾਲ ਪੁੱਛਿਆ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਹਦੀ ਇਨਕੁਆਇਰੀ ਕਰੋਗੇ ਤੁਸੀਂ? ਲੋਕੀ ਕਹਿ ਰਹੇ ਆ ਵੀ ਜਾਣ ਬੁੱਝ ਕੇ ਗਲਤ ਡੈਮ ਦੇ ਗੇਟ ਖੋਲ੍ਹੇ ਗਏ, ਹਾਲੀ ਡੈਮ ਦੇ ਵਿੱਚ ਪਾਣੀ ਹੋਰ ਆ ਸਕਦਾ ਸੀ। ਉਹਨਾਂ ਕਿਹਾ ਨਹੀਂ, ਇਨਕੁਆਇਰੀ ਦੀ ਲੋੜ ਨਹੀਂ, ਅਸੀਂ ਪਤਾ ਕਰ ਲਿਆ ਵਾ, ਸਭ ਠੀਕ ਠਾਕ ਹੋਇਆ। ਉਹਦਾ ਨੁਕਸਾਨ ਕੀ ਹੋਇਆ? ਜਿਹੜਾ ਉਹਦਾ ਚੇਅਰਮੈਨ ਸੀਗਾ ਜਨਰਲ ਕੁਮਾਰ ਨੂੰ ਲੋਕਾਂ ਨੇ ਮਾਰਤਾ, ਕਿਉਂਕਿ ਉਹਨਾਂ ਨੂੰ ਲੱਗਾ ਲੋਕਾਂ ਦੀ ਨਿਗਾਹ ਦੇ ਵਿੱਚ ਉਹ ਗੁਨਾਹਗਾਰ ਸੀ। ਹੈ ਸੀ ਕਿ ਨਹੀਂ ਸੀ?
ਹੋ ਸਕਦਾ ਬੇਗੁਨਾਹ ਹੁੰਦਾ, ਬੇਗੁਨਾਹ ਤੇ ਤਦ ਹੀ ਸਾਬਤ ਹੋਣਾ ਸੀ ਇਨਕੁਆਇਰੀ ਹੁੰਦੀ, ਲੇਕਿਨ ਇਨਕੁਆਇਰੀ ਕਿਸੇ ਨੇ ਨਹੀਂ ਕੀਤੀ। ਸੋ ਇਹ ਚੰਗੇ ਤੋਂ ਚੰਗੇ ਵਕੀਲ ਸੱਦ ਕੇ ਕੇਂਦਰ ਨਾਲ ਪਹਿਲਾਂ ਤੇ ਜਿੰਨੀਆਂ ਰਾਈਪੇਰੀਅਨ ਸਟੇਟਸ ਉਹਨਾਂ ਨੂੰ ਨਾਲ ਲਈਏ, ਜਿੱਥੇ ਜਿੱਥੇ ਡੈਮ ਬਣਿਆ ਉਹਨਾਂ ਨੂੰ ਨਾਲ ਲਈਏ, ਪੋਲੀਟੀਕਲ ਪ੍ਰੈਸ਼ਰ ਪਾਈਏ ਔਰ ਕਾਨੂੰਨੀ ਤੱਗੇ ਵਕੀਲ ਲੈ ਕੇ ਅਸੀਂ ਕੇਂਦਰ ਦੇ ਕੋਲ ਤਿੰਨੇ ਐਕਟ ਜਿਹੜੀਆਂ ਵਾ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰੀਏ, ਉੱਨੀ ਸੌ ਪੰਜਾਹ ਦੀ ਐਗਰੀਮੈਂਟ, ਰੀਆਰਗੇਨਾਈਜੇਸ਼ਨ ਐਕਟ ਤੇ ਡੈਮ ਸੇਫਟੀ ਐਕਟ ਜਾਂ ਹੋਰ ਵੀ ਜਿੰਨੇ ਵੀ ਇਹਦੇ ਨਾਲ ਸੰਬੰਧਿਤ ਐਕਟ ਨੇ। ਇਹ ਮੇਰਾ ਵਿਚਾਰ ਆ, ਸਿਰਫ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦ ਕੇ ਗੱਲ ਨਹੀਂ ਬਣਨੀ। ਹੁਣ ਇਹ ਮੁੱਦਾ ਜੇ ਮਸਲਾ ਉੱਠਿਆ ਵਾ, ਮੁੱਦਾ ਉੱਠਿਆ ਵਾ, ਤੇ ਇਹਨੂੰ ਆਪਾਂ let us take it to the logical conclusion.